ਸੰਗਰੂਰ ਦੇ ਲਹਿਰਾ ਗਾਗਾ ਦੇ ਵਿੱਚ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ 6 ਲੋਕਾਂ ਨੇ ਰਲ ਕੇ ਇੱਕ ਬਜ਼ੁਰਗ ਦਾ ਕਤਲ ਕੀਤਾ ਹੈ। ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਬਜ਼ੁਰਗ ਦਾ ਕਤਲ ਉਸ ਦੀ ਪਤਨੀ, ਪੁੱਤ, ਧੀ ਤੇ ਨੂੰਹ ਨੇ ਰਲ ਕੇ ਕੀਤਾ ਹੈ। ਫਿਲਹਾਲ ਇਸ ਮਾਮਲੇ 'ਚ ਪੁਲਿਸ ਨੇ ਮ੍ਰਿਤਕ ਬਜ਼ੁਰਗ ਪੂਰਾ ਸਿੰਘ ਦੀ ਪਤਨੀ, ਪੁੱਤ, ਨੂੰਹ ਤੇ ਧੀ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਉਸ ਦੇ ਪੁੱਤ ਦੇ ਸੱਸ ਤੇ ਸਹੁਰੇ ਦੀ ਗ੍ਰਿਫਤਾਰੀ ਹਜੇ ਬਾਕੀ ਹੈ। ਮਾਮਲੇ ਸੰਬੰਧੀ ਲਹਿਰਾ ਗਾਗਾ ਦੇ ਡੀਐਸਪੀ ਦੀਪਿੰਦਰ ਸਿੰਘ ਜੇਜੀ ਨੇ ਦੱਸਿਆ ਕਿ ਲਹਿਰਾ ਗਾਗਾ ਦੇ ਨੇੜਲੇ ਪਿੰਡ ਪਟਾਲ ਕਲਾਂ ਦਾ ਪੂਰਾ ਸਿੰਘ, ਜੋ ਕਿ ਕਈ ਦਿਨਾਂ ਤੋਂ ਲਾਪਤਾ ਸੀ, ਜਿਸ ਦੀ ਜਾਣਕਾਰੀ ਸਿਰਫ ਉਸ ਦੇ ਪਰਿਵਾਰ ਨੂੰ ਸੀ, ਪਰ ਉਸ ਤੋਂ ਬਾਅਦ ਥਾਣਾ ਨੇੜਿਓਂ ਨਹਿਰ ਦੇ ਵਿੱਚੋਂ ਇੱਕ ਲਾਸ਼ ਬਰਾਮਦ ਕੀਤੀ ਗਈ, ਜਿਸ ਦੇ ਹੱਥ ਪੈਰ ਬੰਨੇ ਹੋਏ ਸੀ। ਜਦ ਉਸ ਦੀ ਸ਼ਨਾਖਤ ਕੀਤੀ ਗਈ ਤਾਂ ਪਤਾ ਲੱਗਾ ਕਿ ਉਹ ਪੂਰਾ ਸਿੰਘ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਗਈ ਤਾਂ ਇਹ ਕਤਲ 6 ਲੋਕਾਂ ਨੇ ਮਿਲ ਕੇ ਕੀਤਾ ਸੀ, ਜਿਸ ਦੇ ਵਿੱਚ ਮ੍ਰਿਤਕ ਪੂਰਾ ਸਿੰਘ ਦੀ ਪਤਨੀ, ਉਹਨਾਂ ਦਾ ਬੇਟਾ, ਧੀ ਤੇ ਨੂੰਹ ਨੇ ਰਲ ਕੇ ਕੀਤਾ ਹੈ। ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਦੇਣ ਵਾਲੀ ਖਬਰ ਹੈ। ਜਿਸ ਤਰੀਕੇ ਦੇ ਨਾਲ ਇਸ ਬਜ਼ੁਰਗ ਦਾ ਕਤਲ ਹੋਇਆ ਹੈ, ਤਸਵੀਰਾਂ ਦੇ ਜ਼ਰੀਏ ਤੁਸੀਂ ਵੇਖ ਸਕਦੇ ਹੋ। ਪੁਲਿਸ ਨੇ ਵੱਡੇ ਖੁਲਾਸੇ ਕੀਤੇ ਨੇ ਕਿਸ ਤਰੀਕੇ ਦੇ ਨਾਲ ਇਸ ਬਜ਼ੁਰਗ ਨੂੰ ਮਾਰਿਆ ਗਿਆ ਹੈ। ਬਹੁਤ ਹੀ ਦਰਦਨਾਕ ਖਬਰ ਹੈ। ਰਿਸ਼ਤੇ ਤਾਰ-ਤਾਰ ਹੋਏ ਨੇ, ਜਿੱਥੇ 6 ਲੋਕਾਂ ਨੇ ਮਿਲ ਕੇ ਇੱਕ ਬਜ਼ੁਰਗ ਦਾ ਕਤਲ ਕਰ ਦਿੱਤਾ।
ਢਾਲ ਦਾ ਇੱਕ ਭੂਰਾ ਸਿੰਘ ਸਨ of Kirpal Singh ਨਾਂ ਦਾ ਵਿਅਕਤੀ ਸੀ, ਜਿਹੜਾ ਕੁਝ ਕੁ ਦਿਨਾਂ ਤੋਂ ਲਾਪਤਾ ਸੀ। ਘਰ ਵਾਲਿਆਂ ਨੂੰ ਉਸਦੇ ਲਾਪਤਾ ਹੋਣ ਸੰਬੰਧੀ ਪਤਾ ਸੀ, ਪਰੰਤੂ ਹੋਰ ਕਿਸੇ ਨੂੰ ਨਹੀਂ ਪਤਾ ਸੀ। ਕੁਝ ਦਿਨ ਪਹਿਲਾਂ ਟੋਹਾਣਾ ਪੁਲਿਸ ਨੂੰ ਇੱਕ ਲਾਸ਼ ਮਿਲੀ ਸੀ, ਜਿਸ ਦੇ ਕਿ ਹੱਥ ਪੈਰ ਬੰਨੇ ਹੋਏ ਸੀਗੇ ਤੇ ਉਹਦੇ ਨਾਲ ਕਤਲ ਕੀਤਾ ਹੋਇਆ ਸੀ। ਤੇ ਉਹ ਆਇਡੈਂਟੀਫਾਈ ਜਦੋਂ ਲਾਸ਼ ਹੋਈ ਤਾਂ ਪਤਾ ਲੱਗਿਆ ਕਿ ਇਹ ਲਾਸ਼ ਭੂਰਾ ਸਿੰਘ ਦੀ ਹੈ। ਫਿਰ ਇਸ ਮਾਮਲੇ ਦੀ ਗਹਿਰਾਈ ਤੱਕ ਪੜਤਾਲ ਕੀਤੀ ਗਈ, ਤਫਤੀਸ਼ ਕੀਤੀ ਗਈ ਤੇ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਭੂਰਾ ਸਿੰਘ ਨੂੰ ਉਸ ਦੇ ਪਰਿਵਾਰਕ ਮੈਂਬਰਾਂ ਨੇ ਕਤਲ ਕਰਕੇ ਨਹਿਰ 'ਚ ਸੁੱਟ ਦਿੱਤਾ ਸੀ, ਜਿਸ ਦੇ ਕਾਰਨ ਥਾਣਾ ਲਹਿਰਾ ਵਿਖੇ ਮੁਕੱਦਮਾ ਨੰਬਰ 151 ਕਤਲ ਦੀਆਂ ਧਾਰਾਵਾਂ ਦੇ ਤਹਿਤ ਦਰਜ ਕੀਤਾ ਗਿਆ। ਮਾਮਲੇ ਦੀ ਪੜਤਾਲ ਕੀਤੀ ਗਈ, ਗਹਿਨ ਜਾਂਚ ਕੀਤੀ ਗਈ। ਉਸ ਤੋਂ ਪਾਇਆ ਗਿਆ ਕਿ ਇਹ ਜਿਹੜਾ ਕਤਲ ਹੈ, ਸਾਰੇ ਪਰਿਵਾਰਕ ਮੈਂਬਰਾਂ ਨੇ ਰਲ ਮਿਲ ਕੇ ਕੀਤਾ ਤੇ ਮਰਨ ਵਾਲੇ ਦਾ ਜਿਹੜਾ ਲੜਕਾ ਹੈ ਤਰਸੇਮ ਸਿੰਘ, ਉਹਨਾਂ ਦੀ ਨੂੰਹ ਬੇਅੰਤ ਕੌਰ, ਲੜਕੀ ਹਰਜਿੰਦਰ ਕੌਰ ਏਲੀਅਸ ਰਾਜੂ ਅਤੇ ਉਸ ਦੀ ਘਰ ਵਾਲੀ ਸ਼ਿੰਦਰ ਕੌਰ, ਇਹ ਚਾਰੇ ਗ੍ਰਿਫਤਾਰ ਹੋ ਚੁੱਕੇ ਨੇ। ਉਹਨਾਂ ਦੇ ਕੁੜਮ ਪਾਲਾ ਸਿੰਘ ਪਿੰਡ ਹਰਿਆਊ ਤੇ ਕੁੜਮਣੀ ਉਹ ਭੱਜੇ ਹੋਏ ਨੇ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਕਿੰਨੇ ਪਰਿਵਾਰ ਦੇ ਮੈਂਬਰਾਂ ਤੇ ਜਿਹੜਾ ਮਾਮਲਾ ਦਰਜ ਹੈ?
6 ਪਰਿਵਾਰਕ ਮੈਂਬਰਾਂ ਤੇ ਮਾਮਲਾ ਦਰਜ ਹੋਇਆ ਜੀ। ਇਹਨਾਂ ਨੇ ਆਪਣੀ ਸਾਜ਼ਿਸ਼ ਰਚ ਕੇ ਵਿਅਕਤੀ ਦਾ ਕਤਲ ਕੀਤਾ ਹੈ। ਕਤਲ ਕਰਕੇ ਉਸ ਤੋਂ ਬਾਅਦ ਉਹਨੂੰ ਲੁਕਾਉਣ ਦਾ ਯਤਨ ਕੀਤਾ ਤਾਂ ਕਿ ਪਤਾ ਨਾ ਲੱਗੇ, ਪਰੰਤੂ ਜਿਹੜੇ ਇਹ ਜਿਹੇ ਮਾੜੀਆਂ ਕਿਰਤਾਂ ਨੇ ਉਹ ਕਦੇ ਲੁਕਦੀਆਂ ਨਹੀਂ।
ਸਰ, ਰੀਜ਼ਨ ਕੀ ਹੈ, ਕੀ ਰੰਜਿਸ਼ ਕੀ ਦੱਸਿਆ?
ਤੇ ਇਹਨਾਂ ਦਾ ਜੀ ਆਪਸ ਦੇ ਵਿੱਚ ਪਰਿਵਾਰਕ ਕਲੇਸ਼ ਸੀਗਾ, ਕਾਫੀ ਰੰਜਿਸ਼ਬਾਜੀ ਚੱਲਦੀ ਸੀ, ਜਿਹਦੇ ਰੰਜਿਸ਼ਬਾਜੀ ਦੇ ਚੱਲਦੇ ਜਿਹੜਾ ਤਰਸੇਮ ਸਿੰਘ ਸੀ ਉਹ ਬਾਹਰ ਵੀ ਜਾ ਕੇ ਰਹਿਣ ਲੱਗ ਗਿਆ ਸੀ, ਪਰੰਤੂ ਹੁਣ ਕੁਝ ਕੁ ਮਹੀਨੇ ਪਹਿਲਾਂ ਮਈ ਮਹੀਨੇ ਦੇ ਵਿੱਚ ਹੀ ਆ ਕੇ ਘਰੇ ਰਹਿਣ ਲੱਗਿਆ ਸੀ ਤੇ ਪਰਿਵਾਰਕ ਕਲੇਸ਼ ਦੇ ਕਾਰਨ ਹੀ ਉਹਨਾਂ ਨੇ ਭੂਰਾ ਸਿੰਘ ਦਾ ਕਤਲ ਕੀਤਾ।